ਸਤਿ ਸ੍ਰੀ ਅਕਾਲ ਮਿੰਦਰ ਜੀ, ਸਤਿ ਸ੍ਰੀ ਅਕਾਲ। ਹੋਰ ਸਭ ਠੀਕ ਠਾਕ ਵਧੀਆ?
ਸਤਿ ਸ਼੍ਰੀ ਅਕਾਲ। ਹਾਂਜੀ ਅੰਕਲ ਜੀ, ਬਹੁਤ ਵਧੀਆ, ਕਿਰਪਾ
ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ ਸਾਰੇ ਵੀਰਾਂ, ਭੈਣਾਂ, ਭਰਾਵਾਂ, ਬਜ਼ੁਰਗਾਂ ਨੂੰ, ਦੇਸਾਂ ਵਿਦੇਸਾਂ 'ਚ ਰਹਿੰਦਿਆਂ ਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਸ ਕਰਦੇ ਹਾਂ, ਧੰਨ ਧੰਨ ਸ੍ਰੀ ਗੁਰੂ ਰਾਮਦਾਸ ਅੱਗੇ ਅਰਦਾਸ ਕਰਦੇ ਹਾਂ, ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਤੇ ਤੰਦਰੁਸਤ ਰੱਖੇ।
ਬਖਸ਼।
ਤੇ ਬਾਕੀ ਮਿੰਦਾ ਜੀ, ਆਪਣਾ ਤੇ ਹਰ ਵਾਰ ਤੁਸੀਂ ਪਹਿਲਾਂ ਹੀ ਦੱਸ ਚੁੱਕੇ, ਇੱਕੋ ਹੀ ਮੈਸੇਜ ਹੁੰਦਾ ਵਾ, ਮਾਂ ਪਿਓ ਦੀ ਸੇਵਾ ਕਰੋ, ਸਤਿਕਾਰ ਕਰੋ।
ਹਾਂਜੀ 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 ਹਾਂਜੀ, ਸਹੀ ਗੱਲ ਹੈ, ਬਿਲਕੁਲ।
ਇਹ ਹੋਕਾ ਅਸੀਂ ਜਿੰਨਾ ਚਿਰ ਸਾਹ ਆਉਂਦਾ ਉਨਾ ਚਿਰ ਦਿੰਦੇ ਰਹਿਣਾ, ਠੀਕ ਆ ਨਾ?
ਦਿੰਦੇ ਰਵਾਂਗੇ।
ਇਹ ਮੈਂ ਸੰਦੀਪ ਨਾਲ ਵੀ ਗੱਲ ਕਰਦਾ ਹੁੰਦਾ ਵਾਂ ਵੀ ਵੀਡੀਓ ਬਣਾਈਏ ਨਾ ਬਣਾਈਏ, ਤੁਹਾਨੂੰ ਇਸ ਕੰਮ ਵਾਸਤੇ ਮੈਂ ਸੱਦਣਾ ਹੀ ਸੱਦਣਾ, ਠੀਕ ਵਾ ਨਾ?
ਹਾਂਜੀ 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 ਹਾਂਜੀ, ਠੀਕ ਹੈ। ਹਾਂਜੀ
ਕਿਉਂਕਿ ਇਹ ਅੱਜ ਦਾ ਸਮਾਂ ਬਹੁਤ ਜ਼ਰੂਰੀ ਆ, ਕਿਉਂਕਿ ਬੱਚੇ ਬਾਹਰ ਚੱਲ ਗਏ, ਕੋਈ ਕਿਤੇ ਕੋਈ ਕਿਤੇ ਚੱਲ ਗਿਆ ਵਾ, ਤੇ ਮਾਂ ਪਿਓ ਕੋ ਮਤਲਬ ਕੋਈ ਬਹਿੰਦਾ ਨਹੀਂਗਾ, ਸਮਾਂ ਨਹੀਂ ਕਿਸੇ ਕੋ ਹੈਗਾ।
ਹਾਂਜੀ ਹਾਂਜੀ। ਸੁਣਨੇ ਆ ਮਾਂ ਪਿਓ, ਸੁਣਨੇ ਆ।
ਹਾਂ, ਮਾਂ ਪਿਓ ਸੁੰਨੇ ਪੈ ਗਏ ਆ।
ਹਾਂਜੀ
ਇਸ ਕਰਕੇ ਹੱਥ ਜੋੜ ਕੇ ਬੇਨਤੀਆਂ ਕਰੀਦੀਆਂ, ਮਾਂ ਪਿਓ ਤੁਹਾਡਾ ਵਾ, ਸਤਿਕਾਰ ਕਰਿਆ ਕਰੋ, ਸੋਭਾ ਸਾਰੇ ਜੱਗ ਦੀ ਆ।
ਹਾਂਜੀ ਹਾਂਜੀ। ਇਹ ਜਿਹੜਾ ਪਿਆਰ ਆ ਨਾ ਜੀ, ਇਹ ਹੋਰ ਕਿਸੇ ਦੇ ਦਿਲ ਦੇ ਵਿੱਚ ਨਹੀਂ ਆਪਾਂ ਪਾ ਸਕਦੇ, ਕਿਸੇ ਦੇ ਵੀ, ਸਿਰਫ ਮਾਂ ਪਿਓ ਦੇ ਦਿਲ 'ਚ ਹੀ ਆਪਾਂ ਪਾ ਸਕਦੇ ਹਾਂ।
ਹੈ ਨਹੀਂ ਕਿਸੇ ਵੀ ਮਾਂ ਪਿਓ ਦੇ ਇਦਾਂ ਹੁੰਦਾ ਵਾ, ਬੱਚਾ ਭਾਵੇਂ ਉਨੀ ਕੀ ਕਰੇ, ਮਾਂ ਪਿਓ ਦਾ ਜਿਹੜਾ ਦਿਲ ਵਾ ਨਾ ਉਹਨਾਂ ਦੇ ਵਿੱਚ ਹੁੰਦਾ ਪਿਆਰ ਵਾ।
ਕਰੇ ਦਿਲ ਆਣਾ ਜੀ। ਇਹ ਪਿਆਰ ਹੀ ਪ੍ਰਮਾਤਮਾ ਨੇ ਇਹ ਚੀਜ਼ ਬਣਾਈ ਆ।
ਇੰਨਾ ਖਿੱਚ ਧੂ ਜਿਹੜਾ ਵਾ ਨਾ, ਇਹ ਪਿਆਰ ਹੀ ਕਰਦਾ ਵਾ।
ਹੋਰ ਆਪਾਂ ਕਿਸੇ ਨਾਲ ਲੜ ਝਗੜ ਲਈਏ, ਉਹ ਬਣ ਨਹੀਂ ਸਕਦੇ, ਮਾਂ ਪਿਓ ਬਣ ਜਾਂਦਾ।
ਕਿ ਇਹਨਾਂ ਵੀ ਕਹਿ ਦਈਏ ਉਹ ਨਹੀਂ ਆ, ਉਹ ਬਣਦਾ ਵਾ। ਤੁਸੀਂ ਘੰਟਾ ਰੋਟੀ ਨਹੀਂ ਖਾਧੀ ਤੇ ਮਾਂ ਪਿਓ ਤੁਸੀਂ ਗੁੱਸੇ ਵੀ ਆ ਨਾ, ਉਹਨਾਂ ਦਾ ਦਿਲ ਨਹੀਂ ਕੋਈ ਫੋਲ ਕੇ ਵੇਖ ਸਕਦਾ ਉਹਦੇ ਦਿਲ 'ਚ ਕੀ ਚੱਲਦਾ।
ਹਾਂਜੀ ਹਾਂਜੀ। ਕੀ ਚੱਲਦਾ,
ਇੱਕ ਇਹ ਮਾਂ ਪਿਓ ਜੀ ਧੜਕਣ ਇਹੋ ਜਿਹੀ ਪਰਮਾਤਮਾ ਨੇ ਪੈਦਾ ਕੀਤੀ ਹੈਗੀ ਆ।
ਸਹੀ ਗੱਲ ਹੈ।
ਤੇ ਇਹ ਕਰਕੇ ਬੇਨਤੀਆਂ ਕਰੀਦੀਆਂ, ਮਾਂ ਪਿਓ ਦੀ ਸੇਵਾ ਕਰਿਆ ਕਰੋ।
ਹਾਂਜੀ।
ਜਿਹਨੇ ਮਾਂ ਪਿਓ ਸਾਂਭ ਲਿਆ, ਉਹਨੇ ਗੁਰੂ ਘਰ ਹਰ ਜਗ੍ਹਾ ਦੇ ਦਰਸ਼ਨ ਕਰ ਲਏ। ਜਿਹਨੇ ਆਪਣੇ ਮਾਂ ਸਾਰਾ ਸੰਸਾਰ ਸਾਂਭ ਲਿਆ, ਜਿਹਨੇ ਆਪਣਾ ਮਾਂ ਪਿਓ ਸਾਂਭ ਲਿਆ।
ਸੰਸਾਰ ਸਾਂਭ ਲਿਆ, ਜੱਗ ਸਾਂਭ ਲਿਆ। ਹਾਂਜੀ ਹਾਂਜੀ
ਤੇ ਬਾਕੀ ਮਿੰਦਾ ਜੀ, ਪਿੰਡ ਪੱਡਾ, ਜ਼ਿਲ੍ਹਾ ਗੁਰਦਾਸਪੁਰ ਆਪਣਾ, ਤੇ ਨੇੜੇ ਡੇਰਾ ਬਿਆਸ ਰਾਧਾ ਸੁਆਮੀ ਵੀ ਹੈਗਾ, ਮਹਿਤਾ ਵੀ ਹੈਗਾ, ਤੇ ਸ੍ਰੀ ਹਰਗੋਬਿੰਦਪੁਰ ਵੀ ਹੈਗਾ ਜੀ।
ਹਾਂਜੀ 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 ਹਾਂਜੀ।
ਬਾਕੀ ਮੈਂ ਵਾਂ, ਗਾਂ ਵਾਂ, ਹਰ ਤਰ੍ਹਾਂ ਦਾ ਮਾਲ ਵਾ ਭਾਅ ਨਾਲ।
ਠੀਕ। ਕਿੰਨੇ ਡੰਗਰ ਅੰਕਲ ਜੀ ਅੱਜ ਫਿਰ?
ਡੰਗਰ ਆਪਣੇ ਕੋਲ ਸੱਤ ਵਾ, ਚਾਰ ਮੱਝਾਂ ਤੇ ਤਿੰਨ ਗਾਵਾਂ ਜਿੰਨੇ ਵੀ ਹੈਗੇ ਆ।
ਸੱਤ ਪੀਸ, ਤਿੰਨ ਗਾਵਾਂ, ਡਾਇਮੰਡ ਪੀਸ।
ਮਤਲਬ ਆ ਮੈਂ ਜਿਹੜੀ ਆ ਨਾ ਮਿੰਦਾ ਜੀ, ਇਹ ਸਮਝ ਲਾ ਵੀ ਸਵੇਰ ਤੱਕ ਸੂ ਪਊਗੀ।
ਹਾਂਜੀ।
ਵੇਖ ਸਫਾਈਆਂ ਮੈਂ ਕੋਲ ਬਹੁਤ ਚੰਗੀ ਦੂਜਾ ਸੂਆ ਵਾ।
ਆ ਵੇਖੋ।
ਪਿਛਲੀ ਨਾਰ ਮੇਰੇ ਨਾਲ ਬੰਦੇ ਗਏ ਸੀ, ਇਹਨਾਂ ਤਿੰਨ ਮੱਝਾਂ ਆਈਆਂ ਲਿਆਂਦੀਆਂ ਸੀ ਰਾਜਸਥਾਨ ਤੋਂ, ਬਿਲਕੁਲ ਤਿਆਰ ਆ, ਗੋਹਾ ਭੰਨ ਕੇ ਬੈਠੀ ਮੈਂ।
ਹੂੰ। ਹਾਂਜੀ, ਠੀਕ ਹੈ ਜੀ।
ਦੂਜਾ ਸੂਆ ਵਾ, ਤੇਰਾਂ ਚੌਦਾਂ ਕਿਲੋ ਮੈਂ ਉਹਨਾਂ ਦੁੱਧ ਚੋਇਆ ਜੀ।
ਹੂੰ ਹੂੰ। ਐਨ ਬਰੀਕ ਸਿੰਗੀ ਦੀ ਨਾਲੇ।
ਬਹੁਤ ਬਰੀਕ ਸਾਰੇ ਸਰੀਰ ਦਾ, ਪਿੱਠ ਵੇਖੋ ਕਿੰਨੀ ਲੱਗੀ, ਖੋਲਿਓ ਜੀ।
ਹੂੰ,
ਬਾਹਲੀ ਚੰਗੀ ਮਤਲਬ ਝੋਟੀ ਜਿੰਨੀ ਨਜਾਇਜ਼ ਚੰਗੀ ਕਹੀਏ ਨਾ, ਕਿਉਂਕਿ ਨਾਲ ਮੈਂ ਆਈ ਸੀ ਨਾ ਪਿਛਲੀ ਵਾਰੀ, ਬੜਾ ਥਣ ਥੁਣ ਸਪੈਸ਼ਲ ਲੱਗਾ, ਤੇ ਜਿਹਦੇ ਘਰ ਵੀ ਜਾਊਗੀ ਸੂਈ ਜਾਊਗੀ ਜੀ।
ਸਹੀ ਗੱਲ ਹੈ। ਹੂੰ ਹੂੰ ਹੂੰ। ਸੂਈ ਜਾਊਗੀ,
ਹਾਂਜੀ, ਬਹੁਤ ਚੰਗੀ, ਉੱਚੀ ਲੰਮੀ, ਬਿਲਕੁਲ ਹਾਜ਼ਰ ਆ, ਜਿਹਦੇ ਘਰ ਜਾਊ ਸੂਈ ਜਾਊਗੀ।
ਤਿਆਰ ਆ ਨਾਲੇ ਪੂਰੀ, ਬਸ ਤਿਆਰ ਹੀ ਆ। ਹਾਂਜੀ
ਮੋੜ ਲਿਆਓ, ਮੋੜ ਲਿਆਓ, ਮੋੜ ਲਿਆਓ। ਚੰਗੀ ਮੈਂ ਆ ਜੀ।
ਹਾਂਜੀ। ਨਾਲੇ ਐ ਜੱਤ ਵਾਲੀ ਐ ਪੂਰੀ ਜੱਤ ਜੁੱਤਾ ਝੋਟੀ ਲਿਆਈ ਲਿਆਈ।
ਖਰੀ ਮੈਂ ਵਾਂ, ਖਰੀ ਦੁੱਧ ਵਾਲੀ ਮੈਂ ਵਾਂ, ਜਿਹੜਾ ਲੈ ਜਾਊਗਾ ਨਜ਼ਾਰੇ ਲਊਗਾ।
ਹਾਂਜੀ ਹਾਂਜੀ।
ਇਹਦਾ ਮਿੰਦਾ ਜੀ ਮੁੱਲ ਹੈਗਾ ਇੱਕ ਲੱਖ ਸੱਤ ਹਜ਼ਾਰ ਰੁਪਈਆ, ਪੰਜ ਸੌ ਛੋੜ ਹੋਊਗੀ, ਇੱਕ ਲੱਖ ਸਾਢੇ ਛੇ ਹਜ਼ਾਰ ਆ ਤੇ ਛੇ ਹਜ਼ਾਰ ਵਾਲਾ ਮੇਰਾ ਵੀਰ ਫੋਨ ਨਾ ਇੱਕ ਲੱਖ ਛੇ ਵਾਲਾ ਫੋਨ ਨਾ ਕਰੇ, ਇੱਕ ਸਾਢੇ ਛੇ ਦੇਣਾ ਹੋਵੇ ਤੇ ਫੋਨ ਕਰੇ ਮੇਰਾ ਵੀਰ, ਕਿਉਂਕਿ ਪੈਸੇ ਲੱਗ ਕੇ ਆਈ ਆ।
ਸੱਤ ਹਜ਼ਾਰ ਰੁਪਈਆ ਛੋਟ, ਇੱਕ ਛੇ ਵਾਲਾ ਫੋਨ ਨਾ ਲਾਵੇ, ਸਾਢੇ ਛੇ ਵਾਲਾ ਹੀ ਲਾਵੇ। ਲਾ ਕੇ ਆਈ ਹੈ।
ਹਾਂਜੀ, ਤੇ ਇਹ ਇਹ ਤੀਜਾ ਸੂਆ ਵਾ,
ਤੇ ਆ ਅੰਕਲ ਜੀ। ਹਾਂਜੀ,
ਜਿੰਨੀ ਕੁ ਹੈਗੀ ਆ ਸਮੇਂ ਦੇ ਹਿਸਾਬ ਤੇ ਇਹ ਵੀ ਚੰਗੀ ਆ।
ਚੰਗੀ ਹੈ, ਚੰਗੀ ਹੈ ਸਮੇਂ ਦੀ।
ਗੱਲ ਤੇ ਸਮੇਂ ਦੀ ਆ ਨਾ, ਵੀ ਜਿੰਨੇ ਕੁ ਠੰਡੀ ਠੁੰਡੀ ਬੜੀ ਆ, ਵਿਖਾਇਓ ਮਾੜੀ ਜੀ
ਹਾਂਜੀ, ਲਓ ਜੀ ਤੋਰੋ।
ਵੀ ਜਿੰਨੀ ਹੈਗੀ ਆ। ਇੱਧਰ ਅੱਗੇ ਵੀ ਥਣ ਵਿਖਾ ਦਿਓ ਮਾੜਾ ਮਿੰਦਾ ਜੀ, ਕੋਈ ਸਾਰੀ ਵੇਖੀ ਪਰਖੀ ਹੋਵੇ ਨਾ ਤੇ ਫਿਰ ਪਤਾ ਹੁੰਦਾ, ਬਾਕੀ ਮੁੱਲ ਚੰਗਾ ਹੁੰਦਾ।
ਹਾਂਜੀ, ਲਓ ਜੀ, ਐ ਥਣ ਕੁਆਲਿਟੀ ਪੂਰੀ ਚੰਗੀ। ਹੂੰ,
ਮੈਂ ਜਿਹੜੀ ਆ ਨਾ ਉਹ ਸਾਰੀਆਂ ਚੰਗੀਆਂ ਹੁੰਦੀਆਂ, ਵਿਖਾ ਦਿਓ ਇੱਕ ਵਾਰ ਮਗਰੋਂ ਸਾਰੀ ਚੰਗੀ ਤਰ੍ਹਾਂ।
ਹਾਂਜੀ, ਲਓ। ਇਹ ਲੈਂਦੀ ਟਾਈਮ ਅੰਕਲ ਜੀ?
ਬਸ ਪੰਜ ਚਾਰ ਦੇਣੀਆਂ।
ਮੈਂ ਹਫਤੇ ਦੇ ਅੰਦਰ ਬਾਹਰ ਲੈਂਦੀ ਆ। ਲਓ ਜੀ, ਲੈ ਚੱਲੋ।
ਇਹ ਮਿੰਦਾ ਜੀ ਮਾੜੀ ਜੀ ਸਾਈਡ ਰੱਖਦੀ ਆ ਉੱਨੀ ਤੋਂ ਇੱਕੀ, ਜਿਹੜੇ ਪਾਸੋਂ ਚੁਆਈ ਕਰੀ ਵਹਿਣੀ ਵਾਲੇ ਪਾਸਿਓਂ ਮਾੜੀ ਜੀ ਉੱਨੀ ਇੱਕੀ ਰੱਖਦੇ, ਮੁੜ ਕੇ ਵਾਲਾ ਘਰ ਜਾ ਕੇ ਨਾ ਕਵੇ ਤੇ ਮੁੱਲ ਬੜਾ ਹਿਸਾਬ ਨਾਲ ਇਹਦਾ।
ਹਾਂਜੀ, ਇੱਧਰਲਾ ਪਾਸਾ। ਹਾਂ, ਵਹਿਣੀਆਂ ਰੱਖਦੀ ਮੜਾ। ਹਾਂਜੀ ਹਾਂਜੀ, ਨਹੀਂ ਠੀਕ ਹੈ ਜੀ।
ਤੀਜਾ ਸੂਆ ਵਾ, ਇਹਦਾ ਮੁੱਲ ਜੇ ਛਿਆਹਠ ਹਜ਼ਾਰ ਪੰਜ ਸੌ ਸੋਠ, ਸਾਢੇ ਪੈਂਹਠ ਦੀ, ਆਹ ਮੁੱਲ ਨਹੀਂ ਲੱਭਣਾ।
ਸਾਢੇ ਪੈਂਹਠ ਬਸ ਠੀਕ ਹੈ ਜੀ। ਆ ਜੀ ਅੰਕਲ।
ਇਹ ਸਿਰਾ ਜਰਸੀ, ਜਰਸੀ ਸਿਰਾ ਹਫਤਾ ਇੱਕ ਲੈਂਦੀ ਆ, ਪਰ ਮਿੰਦੇ ਨਹੀਂ ਲੱਭਦੀ।
ਹੂੰ, ਜਰਸੀ ਕਾਲੀ ਸ਼ਾਹ। ਹਾਂਜੀ, ਨਹੀਂ ਲੱਭਦੀ।
ਫਾਰਮ ਚੋਂ ਵੱਛੀ ਲਿਆਂਦੀ ਆ, ਇੱਕ ਵਾਰ ਵੇਖਿਓ ਮੂੰਹ ਮਾਂ ਖੁੱਲੀ ਲਈ ਰਹੀ ਆ, ਵੇਖ ਇੱਕ ਵਾਰ
ਹਾਂਜੀ, ਖੁੱਲੀ ਰਹੀ ਨਾਲੇ। ਹੂੰ, ਇੱਕ ਮਿੰਟ, ਲਿਆਓ ਜੀ।
ਬਸ ਕਰਮਾਂ ਵਾਲੀ ਏ, ਵੇਖਣ ਵਾਲੀ ਗੱਲ ਵਾ ਕੋਈ ਕਿ ਵੇਖ ਡੂੰ ਕਿੰਨਾ ਪੈਂਦਾ।
ਹੂੰ ਹੂੰ, ਐਨ
ਜਿਆਦੀ ਪਿਆਰੀ ਵੱਛੀ ਆ, ਇੱਕ ਰੰਗ ਕਾਲੀ ਹੋਊ, ਇੱਕ ਵਾਲ ਵੀ ਕਿਸੇ ਪਾਸੇ ਚਿੱਟਾ ਨਹੀਂ ਹੋਊਗਾ,
ਕਾਲੀ ਸ਼ਾਹ ਪੂਰੀ, ਨਾਲੇ ਪੰਜਾਬ ਵਾਲੀ ਆ।
ਜ਼ਿਆਦਾ ਵਧੀਆ ਸਿਰਾ ਵਾ।
ਹੂੰ
ਲਿਆ ਕਰੋ ਲਾਗੋ ਲਿਆ ਕਰੋ, ਜਿਆਦੀ ਵੱਛੀ ਸਿਰਾ ਜੀ, ਪਿਓਰ ਦੂਜਾ ਸੂਆ ਆਊਗੀ।
ਹੂੰ, ਤੇ ਨਾਲ ਲੈਂਦੀ ਆ ਇਹ ਹਫਤਾ।
ਹਫਤਾ ਲੈ ਜਾਣਾ ਪਰ
ਵੇਲੋ ਹਫਤੇ ਤੱਕ ਕਿੱਥੋਂ ਮਾਨੀ ਜਾ ਕੇ।
ਕਿੱਧਰ ਨੂੰ ਬਣਨੀ ਆ, ਬਹੁਤ ਠੰਡੀ ਠੁੰਡੀ ਆ।
ਹੂੰ, ਹਾਂਜੀ ਹਾਂਜੀ।
ਇਹ ਨਹੀਂ ਵੀ ਕੋਈ ਵੱਛੀ ਗਰਮ ਹੋਊਗੀ, ਜਿੱਦਾਂ ਮਰਜ਼ੀ ਕਰੀ ਜਾਓ, ਕੋਈ ਮਸਲਾ ਹੀ ਨਹੀਂ ਇਹ ਗੱਲ ਦਾ ਹੈਗਾ।
ਹੂੰ
ਜਿਆਦੀ ਠੰਡੀ ਵੱਛੀ ਆ, ਮਤਲਬ ਗਰਮੀ ਵਾਲੇ ਦਾ ਮਤਲਬ ਹੀ ਕੋਈ ਨਹੀਂ ਆਵੇ।
ਹੂੰ ਹੂੰ, ਮੁੱਲ ਅੰਕਲ ਜੀ?
ਮੁੱਲ ਇਹਦਾ ਮਿੰਦੇ ਛਿਆਹਠ ਹਜ਼ਾਰ ਰੁਪਈਆ, ਪੰਜ ਸੌ ਸੋਠ, ਸਾਢੇ ਪੈਂਹਠ ਦੀ ਦੇਵਾਂਗੇ ਜੀ, ਸਾਢੇ ਪੈਂਹਠ ਦੀ ਦੇਵਾਂਗੇ ਜੀ, ਪੈਂਹਠ ਵਾਲਾ ਨਹੀਂ ਫੋਨ।
ਠੀਕ ਹੈ ਜੀ। ਸਾਢੇ ਪੈਂਹਠ ਦੀ ਬਾ ਪੈਂਹਠ ਵਾਲਾ ਫੋਨ ਨਾ ਲਾਵੇ ਬਾ ਆ ਜੀ।
ਇਹ ਵੱਛੀ ਵੀ ਦੋਂਦੀ ਚੌਗੀ ਹੋਊਗੀ, ਚੌਗੀ ਹੋਵੇ ਸ਼ਾਇਦ, ਵੀ ਬੜੀ ਚੰਗੀ ਆ, ਠੰਡੀ ਠੁੰਡੀ ਆ ਵੱਛੀ ਇਹ ਵੀ।
ਠੀਕ ਹੈ ਜੀ। ਇਹ ਕਬੂਤਰੀ।
ਹਾਂ, ਇਹ ਤਾਂ ਇਦਾਂ ਕਰਕੇ ਥੋੜਾ ਡਰ ਡੁਰ ਜਾਂਦੀ ਆ ਨਾ ਕਈ ਵਾਰ, ਉਦਾਂ ਵੱਛੀ ਬਹੁਤ ਚੰਗੀ ਆ, ਚੌਗੀ ਹੋਵੇ ਸ਼ਾਇਦ, ਮੂੰਹ ਮਾਂ ਵਿਖਾਉਣਾ, ਬੜੀ ਬਰੀਡ ਵਾਲੀ ਵੱਛੀ ਆ।
ਹਾਂਜੀ ਹਾਂਜੀ। ਹੂੰ ਹੂੰ,
ਇਹ ਵੀ ਹਫਤਾ ਲੈ ਜਾਊਗੀ।
ਲਿਆਓ ਜੀ, ਕਰੀਏ ਫੋਟੋ ਇੱਕ ਬੜਾ ਆਉਣ ਦੋ ਆਏ।
ਇੱਕ ਮਿੰਟ ਬਸ ਬਸ ਇੱਕ ਮਿੰਟ। ਚੰਗੇ ਮੂੰਹ ਵਾਲੀ ਵੱਛੀ ਇਹ ਵੀ, ਬੜੀ ਪਿਆਰੀ ਵੱਛੀ ਆ, ਪਹਿਲਣ ਚੌਗੀ ਚਾਗੀ ਸ਼ਾਇਦ ਹੋਵੇ।
ਹੂੰ, ਐ ਸਾਫ ਆ ਚਾਰੇ ਪਾਸੋਂ, ਐ ਬਰੀਕੀਆਂ ਪੂਰੀਆਂ, ਡੱਬੀ ਪੂਰੀ, ਤੇ ਐ ਨਾਲੇ ਥਣ ਥੁਣ ਵੀ ਪੂਰਾ ਵਧੀਆ ਮੁੱਠੀ ਵਾਲਾ ਲੱਗਾ।
ਅੰਕਲ ਜੀ ਕਿੰਨਾ ਟਾਈਮ ਲੈਂਦੀ ਇਹ?
ਹਫਤਾ ਹੀ ਬਸ, ਜ਼ਿਆਦਾ ਨਹੀਂ ਹੈਗਾ, ਹਫਤਾ ਹੀ ਆ।
ਹਫਤਾ ਹੀ ਇਹ ਲੈਂਦੀ ਆ। ਲਓ ਜੀ ਹਫਤਾ ਇਹ ਲੈਂਦੀ ਬੱਚੀ।
ਇਹਦਾ ਉਨਤਾਲੀ ਹਜ਼ਾਰ ਕੀਮਤ ਜੇ ਤੇ ਪੰਜ ਸੌ ਛੋਟ ਸਾਢੇ ਅਠੱਤੀ, ਸਾਢੇ ਅਠੱਤੀ, ਉਨਤਾਲੀ ਮੁੱਲ ਜੇ, ਸਾਢੇ ਅਠੱਤੀ।
ਮੁੱਲ ਕਿੰਨਾ ਜੀ? ਸਾਢੇ ਅਠੱਤੀ ਹਜ਼ਾਰ ਦੀ, ਉਨਤਾਲੀ ਮੁੱਲ ਬਸ।
ਤੇ ਆਹ ਵੱਛੀ ਦਾ ਨਾ ਮੈਂ ਜੀ ਕੋਈ ਲੇਖਾ ਹੀ ਨਹੀਂ।
ਹਾਂਜੀ
ਵੇਖ ਵੇਖ ਵੇਖ, ਜ਼ਿਆਦਾ ਮਤਲਬ ਠੰਡੀ ਆ ਤੇ ਕੋਈ ਗੱਲ ਹੀ ਨਹੀਂ ਕਰਨ ਵਾਲੀ।
ਹਾਂਜੀ, ਦੁਬਾਰਾ ਫੇਰ ਵਿਖਾ ਦੇ। ਹੂੰ, ਠੰਡੀ ਪੂਰੀ। ਹੂੰ,
ਇਹਦਾ ਉਨਤਾਲੀ ਹਜ਼ਾਰ ਪੰਜ ਸੌ ਛੋਟ ਸਾਢੇ ਅਠੱਤੀ ਆ।
ਸਾਢੇ ਅਠੱਤੀ ਆ ਸੂਈ ਆ।
ਹੁਣੇ ਤੁਹਾਡੇ ਸਾਹਮਣੇ ਸੂਈ, ਇੱਕੋ ਹੀ ਮਿੰਟ ਹੋਇਆ ਵਾ, ਬੱਚਾ ਕੱਢ ਕੇ ਹਟੀ ਆ।
ਹਾਂ ਹੁਣੇ ਆ ਵੇਖੋ ਨਜ਼ਰਾਂ ਲਵਾਉਣੀ, ਰੰਗ ਭਾਗ ਲਾਏ।
ਇਹਨੂੰ ਤੇ ਪ੍ਰਮਾਤਮਾ ਨੇ ਨਾ ਇਦਾਂ ਦੇ ਰੰਗ ਭਾਗ ਲੱਗੇ ਆ ਨਾ।
ਹੂੰ, ਖੋਲੋ ਜੀ।
ਦੂਜਾ ਸੂਆ ਵੱਛੀ ਖੋਲਿਓ ਬਾਹਰ,
ਮਗਰ ਕੀ ਆ ਗਏ ਬੱਚਾ?
ਬਾਹਰ ਲਿਆ ਕੇ ਵਿਖਾਉਣੇ। ਮਗਰ ਵੱਛਾ ਸ਼ਾਇਦ, ਅੱਛਾ
ਬੱਚਾ। ਲੋ ਜੀ ਜੇਰ ਪਾਉਣੀ ਆ ਜੀ, ਹਨਾ ਜੀ?
ਅਜੇ ਤਿੰਨ ਸਾਢੇ ਤਿੰਨ ਘੰਟੇ ਪਾਉ, ਅਜੇ ਦੋ ਹੀ ਮਿੰਟ ਹੋਏ ਆ।
ਹਾਂ ਟਾਈਮ ਲੱਗੂਗਾ ਇਹ ਤਾਂ ਹੁਣੇ ਮੂਹਰੇ ਮੂਹਰੇ ਸਾਡੇ ਸਾਹਮਣੇ ਸਾਹਮਣੇ ਸੂਈ ਆ।
ਹਾਂ, ਤੁਹਾਡੇ ਸਾਹਮਣੇ ਸੂਣ ਡਈ ਅਜੇ,
ਤੇ ਕਿ ਸੂਆ ਕਿੰਨਵਾਂ ਜੀ?
ਦੂਜਾ ਸੂਆ ਪਿਓਰ।
ਦੂਜਾ ਸੂਆ ਪਿਓਰ। ਤੇ ਆਪ ਹੀ ਅੰਦਾਜ਼ੇ ਲਾ ਲਓ ਭਾਂਡੇ ਤੋਂ, ਇਹਦਾ ਦੁੱਧ ਨਹੀਂ ਦੱਸਣ ਦੀ ਲੋੜ ਵੀ ਕਿੰਨਾ ਕਰੂਗੀ।
ਇੱਥੇ ਮੈਂਦੇ ਇੱਕ ਮਿੰਟ, ਇੱਕ ਡੱਕਿਓ ਇੱਕ ਮਿੰਟ, ਦੁੱਧ ਨਹੀਂ, ਇੱਕ ਇੱਕ ਮਿੰਟ ਮੈਂਦੇ ਆ ਫੜੀ।
ਹਾਂਜੀ
ਇਦਾਂ ਦੀ ਵੱਛੀ ਆ ਨਾ, ਵੀ ਸੱਟ ਕੋਈ ਗੱਲ ਨਹੀਂ, ਬੰਦ ਬੰਦ ਉੱਥੇ ਵੀ ਵੱਛੀ ਦਾ ਨਾ ਲੇਖਾ ਹੀ ਕੋਈ ਨਹੀਂ, ਸਾਰਾ ਹੀ ਲੇਵਾ ਜਿਹੜਾ ਨਾ, ਭਾਵੇਂ ਤੁਸੀਂ ਖੁੱਲੀ ਛੱਡ ਦੋ, ਕੋਈ ਗੱਲ ਹੀ ਨਹੀਂ।
ਹਾਂਜੀ ਹਾਂਜੀ ਹਾਂਜੀ। ਹੂੰ
ਆਹ ਵੇਖੋ, ਕੋਈ ਰੱਸੀ ਨਹੀਂ ਪਾਉਣੀ। ਇੱਧਰ ਵੇਖ ਧਾਰ, ਵੇਖ ਵੇਖ ਧਾਰ,
ਹੂੰ, ਹਾਂਜੀ,
ਵੀ ਕੋਈ ਗੱਲ ਹੀ ਨਹੀਂ ਕਰਨ ਵਾਲੀ, ਇੰਨੀ ਠੰਡੀ, ਕੋਈ ਰੱਸੀ ਦੀ ਲੋੜ ਨਹੀਂ ਹੈ।
ਪੂਰੀ ਠੰਡੀ ਸੀਲ।
ਹਾਂਜੀ, ਇਹਦੀ ਮੈਂ ਅੰਦਾਜ਼ੀ
ਤੇ ਆ ਗਈ ਦੁੱਧ ਦੁੱਧ ਦੀ ਕੋਈ ਆਈ ਹੋਊਗੀ ਗਾਰੰਟੀ ਵੀ ਕਿੰਨਾ ਕਰੂਗੀ?
ਇਹ ਹੁਣ ਆਪੇ ਹੀ ਕਿਸੇ ਨੇ ਆਈਡੀਆ ਲਾ ਲੈਣਾ,
ਹੂੰ, ਆਪੇ ਅੰਦਾਜ਼ੇ ਲਾ ਲਓ, ਆਪ ਹੀ ਦੱਸਣਾ ਨਹੀਂ।
ਅੰਦਾਜ਼ਾ ਲਾ ਲੈਣਾ ਵਾ ਵੀ ਪਿੱਛੋਂ ਵੀ ਕਿੱਧਰ ਨੂੰ ਗਈ ਆ ਤੇ ਅੱਗਿਓਂ ਕਿੱਥੇ ਲੱਗੀ ਆ।
ਆ ਲਓ ਜੀ, ਵੇਖ ਲਓ, ਆਇਓ ਮਾੜਾ ਨੇੜੇ ਨੇੜੇ ਆਇਓ,
ਮੀਟਰ ਦਾ ਲੇਵਾ ਹੀ ਨਾ ਮਿੰਦੇ, ਮੀਟਰ ਦਾ ਲੇਵਾ ਹੀ ਅੱਗੇ ਨੂੰ ਆ ਤੇ ਮੀਟਰ ਦਾ ਹੀ ਪਿੱਛੇ ਨੂੰ ਆ।
ਮੀਟਰ ਦਾ ਹੀ ਪਿੱਛੇ ਨੂੰ।
ਹਾਂ,
ਤੇ ਮੁੱਲ ਅੰਕਲ ਜੀ ਦਾ
ਸਿਰਫ ਤਰਵੰਜਾ ਹਜ਼ਾਰ ਪੰਜ ਸੌ ਛੋਟ ਸਾਢੇ ਬਵੰਜਾ
ਸਾਢੇ ਬਵੰਜਾ, ਤੇ ਬਵੰਜਾ ਵਾਲਾ ਫੋਨ ਨਾ ਲਾਵੇ।
ਨਾ ਕਰੇ।
ਆ ਜਾਓ ਆ ਮੱਝ।
ਇੱਕ ਵਾਰ ਨਾ ਇੱਧਰ ਵੇਖਿਓ ਕੀ ਬਣਿਆ, ਵੀਹ ਕੁ ਦਿਨ ਦੀ ਮੈਂ ਕੱਚੀ ਆ।
ਹੂੰ, ਹਜੇ ਲੈਂਦੀ ਆ ਵੀਹ ਦਿਨ।
ਇੱਧਰ ਇੱਧਰ ਵੇਖਿਓ ਪੈਪ, ਇੱਧਰ ਵੇਖ ਮਿੰਦੇ, ਇੱਕ ਨਾ ਪੈਪ ਵਿਖਾ ਅੱਗਿਓਂ ਤੇ ਥਾਣ ਕਿਹੜਾ ਲੱਗਾ।
ਪੈਪ ਵੇਖੋ ਦੁੱਧ ਵਾਲੀ। ਹੂੰ, ਕਿੱਥੇ ਬਾਨੀ ਜਾ ਕੇ।
ਉਹਨਾਂ ਆਪਾਂ ਨੂੰ ਸੋਲਾਂ ਸਾਢੇ ਸੋਲਾਂ ਕਹਿੰਦੇ, ਆਪਾਂ ਕਿਲੋ ਦੀ ਵੀ ਗਾਰੰਟੀ ਨਹੀਂ ਦਿੰਦੇ, ਪਰ ਮੈਂ ਤਾਂ ਕੋਈ ਸ਼ੱਕ ਨਹੀਂ ਕਿੱਦਾਂ ਦੀਆਂ ਪਾਈਪਾਂ ਤੱਕ ਸਮਝ।
ਹੂੰ, ਜਿਹਨੇ ਵੀਹ ਦਿਨ ਸਾਂਭ ਲਈ ਤੇ ਰੁਪਈਏ ਸਮਝ ਲਓ ਡੂਡੇ ਤਾਂ ਹੈਗੇ ਨਾ, ਡਬਲ ਨਹੀਂ ਕਹਿ ਸਕਦੇ ਤੇ ਡੂਡੇ ਤਾਂ।
ਰੁਪਈਏ ਕਾਹਦਾ ਵਾ, ਦੁਬਈ ਜਾਣ ਦੀ ਲੋੜ ਨਹੀਂ।
ਸਹੀ ਗੱਲ ਆ ਜੀ।
ਦੁਬਈ ਲੱਖ ਤੇ ਦੇ ਕੇ ਜਾਣਾ ਵਾ ਤੇ ਇਹ ਲੱਖ ਨਹੀਂ ਸੱਤਰ ਦੀ ਦੇਣੀ ਆ, ਤੇ ਮਹੀਨਾ ਤੇ ਵੀਜ਼ਾ ਆਉਂਦਿਆਂ ਵੀ ਲੱਗ ਜਾਂਦਾ ਤੇ ਮਹੀਨੇ ਪਹਿਲਾਂ ਸੂ ਪੈਣੀ, ਬਾਹਲੀ ਕੰਮ ਦੀ ਆ ਤੋਰੇ, ਭਾਵੇਂ ਗੱਲ ਹੀ ਕੋਈ ਨਹੀਂ।
ਹਾਂ, ਸੱਤਰ ਦੀ ਪੂਰੇ ਦੀ ਲੱਗ ਜਾਂਦਾ। ਹਾਂ, ਭਲਾ ਮਹੀਨਾ ਸਾਂਭ ਕੇ ਦਵਾਈ ਬਾਅਦ ਚੋਂ ਚਲਾ ਜਾਵੇ, ਪਰ ਦੁਬਈ ਦਾ ਟੂਰ ਟੂ ਟੂਰ ਫ੍ਰੀ ਲਵਾ ਜੂਗੀ, ਤੇ ਨਾਲੇ ਘਰ ਦਾ ਘਰੇ ਬੱਚਿਆਂ 'ਚ
ਦੁਬਈ ਜਾਣ ਦੀ ਲੋੜ ਨਹੀਂ, ਵੀਹ ਹਜ਼ਾਰ ਰੁਪਈਆ ਮਹੀਨਾ ਉੱਦੇ ਬਣਾਉਂਦੀ ਮੈਂ। ਆਹੋ, ਵੀਜ਼ਾ ਵੀਜ਼ਾ ਲਵਾਉਣ ਦੀ ਲੋੜ ਨਹੀਂ। ਵੇਖ ਤੇ ਸਹੀ ਇੱਕ ਵਾਰ ਥੱਲਿਓਂ
ਲੋੜ ਨਹੀਂ। ਹੂੰ, ਇਹ ਇਹ ਕਿੱਥੇ ਬਾਨੀ ਜਾ ਕੇ ਅੰਕਲ ਜੀ ਹੁਣ ਇਹ ਨਾ ਮੱਝ ਦੇ ਭਾਂਡੇ ਤੋਂ ਹੀ ਆਪੇ ਅੰਦਾਜ਼ੇ ਲਾਉਣੇ ਪੈਣੇ ਲੋਕਾਂ ਨੂੰ, ਹਨਾ?
ਕਿੱਧਰ ਨੂੰ ਮੈਂ ਬਣਨੀ ਹੈਗੀ ਆ। ਹਾਂ, ਵੀ ਕਿੱਧਰ ਨੂੰ ਲੇਵਾ ਵਾ, ਕਿੱਦਾਂ ਦੀਆਂ ਪਾਈਪਾਂ ਲੱਗੀਆਂ ਮੈਂ ਇਹਨੂੰ, ਮਤਲਬ ਚੰਗੀ ਰਾਜੀ ਬਾਜੀ ਦੀ ਚੰਗੀ ਮੈਂ, ਜਿਹੜਾ ਵੀਹ ਪੱਚੀ ਦਿਨ ਸਾਂਭ ਗਿਆ ਮੌਜਾਂ ਕਰ ਗਿਆ।
ਹੂੰ, ਮੌਜਾਂ ਕਰ ਗਿਆ, ਪਰ ਰੁਪਈਏ ਡਬਲ ਹੀ ਹੋਣੇ ਆ।
ਇਹਦਾ ਮਿੰਦਾ ਜੀ ਸੱਤਰ ਹਜ਼ਾਰ ਕੀਮਤ ਤੇ ਪੰਜ ਸੌ ਛੋਟ ਕਰਾਂਗੇ, ਥੋੜ੍ਹਾ ਲਾਗੇ ਕਰਕੇ ਬੰਦ ਦਿਓ।
ਲਓ ਵੇਖ ਲਓ ਕੀਮਤ ਵੇਖੋ, ਸਿਰਫ ਹੀ ਸੱਤਰ ਹਜ਼ਾਰ ਰੁਪਈਆ, ਸਾਢੇ ਉਣੱਤਰ ਹਜ਼ਾਰ ਦੀ
ਸਾਢੇ ਉਣਹੱਤਰ ਹਜ਼ਾਰ ਦੀ ਆ। ਆਹ ਪਾਈਪਾਂ ਨਹੀਂ ਲੱਭਣੀਆਂ ਕਿਤੇ ਵੀ।
ਨਹੀਂ ਲੱਭਣੀ।
ਆ ਵੇਖ, ਬਾਹਲੀ ਕੰਮ ਦੀ ਆ, ਉਹਨਾਂ ਤਾਂ ਬੜਾ ਆਪਾਂ ਨੂੰ ਦਿੱਤਾ, ਪਰ ਆਪਾਂ ਕਦੀ ਕਿਸੇ ਨੂੰ ਗਰੰਟੀ ਨਹੀਂ ਦਿੰਦੇ।
ਲਓ ਜੀ। ਨਹੀਂ ਸਹੀ ਹੈ ਜੀ।
ਇਹ ਵੀ ਮੈਂ ਬੜੀ ਚੰਗੀ ਮਿੰਦੇ ਤਿਆਰ ਹੀ ਆ, ਦੋ ਚਾਰ ਦਿਨ ਵਾਲੀ ਆ ਗੱਭਣ।
ਗੱਭਣਾ ਹੀ ਇਹ ਵੀ ਬਸ ਕਿੰਨਾ ਲੈਂਦੀ ਦੋ ਚਾਰ ਦਿਨ ਇਹ?
ਮੈਂ ਇੱਧਰ ਦੋ ਚਾਰ ਦਿਨ ਇੱਧਰ ਵੇਖ,
ਲਓ ਜੀ, ਦੋ ਚਾਰ ਦਿਨ ਲੈਂਦੀ ਆ ਮੱਝ ਜੀ।
ਅੱਗਿਓਂ ਵਿਖਾ ਦਿਓ, ਬੜੇ ਕੰਮ ਦੀ ਮੈਂ ਬਸ।
ਅੱਗੋਂ ਵੇਖ ਲਓ ਤੇ ਪਾਈਪਾਂ ਇਹਦੀਆਂ ਹੀ ਵੇਖ ਲਓ ਕਿਹੜੀਆਂ ਕਿਹੜੀਆਂ।
ਇੱਕ ਸਿੰਗ ਦਾ ਮਾੜਾ ਜਿਹਾ ਖੋਖ ਲੱਥਾ ਜੇ, ਤੋਰ ਦਿਓ।
ਠੀਕ ਹੈ, ਤੋਰੋ ਅੰਕਲ ਜੀ।
ਚੰਗੀ ਮੈਂ ਤੀਸਰਾ ਸੂਆ ਮੈਂ ਦਾ, ਚੰਗੀ ਚਮੜੀ ਚਮੜੀ ਦੀ ਮੈਂ
ਸੂਆ ਅੰਕਲ ਜੀ? ਤੀਜਾ ਸੂਆ। ਤੀਜਾ ਸੂਆ ਸੂਣੀ ਆ ਤੇ ਦੋ ਚਾਰ ਦਿਨ ਲੈਂਦੀ ਆ ਜੀ।
ਦੋ ਚਾਰ ਦਿਨ ਵਾਲੀ ਮੈਂ ਆਵਾਂ, ਜਿਆਦੀ ਲੰਮੀ ਚੌੜੀ ਵੀ ਨਹੀਂ ਸਾਂਭ ਕਰਨੀ।
ਤੇ ਸਿੰਗਲ ਹੱਡੀ ਦੀ ਨਾਲੇ ਪੂਰੀ ਐ ਵਧੀਆ। ਲਓ ਜੀ ਵੇਖੋ।
ਚੰਗੀ ਮੈਂ
ਹਾਂ, ਨਾਲੇ ਹਜੇ ਬੰਨ ਆਏ ਨੇ, ਦੋ ਚਾਰ ਦਿਨ ਚ ਵਾਹਵਾ ਲਾ ਲੂਗੀ ਥੱਲਿਓਂ।
ਬਹੁਤ ਬਾਨਾ।
ਅੰਕਲ ਜੀ ਫਿਰ ਇਹਦੀ ਕੀਮਤ?
ਇਹਦੀ ਬਹੱਤਰ ਹਜ਼ਾਰ ਕੀਮਤ ਜੇ, ਪੰਜ ਸੌ ਸੋੜ ਸਾਢੇ ਇਕਹੱਤਰ ਹਜ਼ਾਰ ਰੁਪਈਆ।
ਹਾਂਜੀ, ਸਾਢੇ ਇਕਹੱਤਰ ਹਜ਼ਾਰ ਦੀ।
ਤੇ ਬਾਕੀ ਮਿੰਦਾ ਜੀ ਇਹੋ ਆਪਣੇ ਕੋਲ ਮਾਲ ਵਾ, ਮਾਲ ਸਾਰਾ ਵਿਖਾਤਾ, ਲਗਭਗ ਥਣ ਹਰ ਚੀਜ਼ ਵਿਖਾਤੀ ਆ।
ਹਾਂਜੀ ਹਾਂਜੀ
ਪਿੱਛੇ ਦੀ ਗਰੰਟੀ ਹੋਊਗੀ, ਗੰਢ ਨਾੜ ਦੀ ਗਰੰਟੀ ਹੋਊਗੀ।
ਹਾਂਜੀ, ਗਰੰਟੀ ਹੋਊਗੀ।
ਤੇ ਬਾਕੀ ਅੱਜ ਨੌ ਤਰੀਕ ਆ, ਅੱਜ ਹੀ ਵੀਡੀਓ ਆ ਜਾਣੀ ਹੈਗੀ ਨੌ ਤਰੀਕ ਨੂੰ ਹੀ।
ਹਾਂਜੀ, ਨੌ।
ਢਾਈ ਤਿੰਨ ਦਾ ਟਾਈਮ ਹੋ ਗਿਆ, ਦਸਾਂ ਪੰਦਰਾਂ ਮਿੰਟਾਂ 'ਚ ਤੁਹਾਡੇ ਕੋਲ ਵੀਡੀਓ ਆਈ ਖੜੀ ਹੈਗੀ ਆ।
ਹਾਂਜੀ,
ਜਿਹੜੀ ਚੰਗੀ ਲੱਗਦੀ ਆ ਲੈ ਲਓ, ਤੇ ਮੇਰਾ ਵੀ ਵੀਡੀਓ ਦੋ ਤਿੰਨ ਚਾਰ ਵਾਰ ਰਿਪੀਟ ਕਰਕੇ ਲੈ ਲਿਆ ਕਰੋ।
ਠੀਕ ਹੈ ਜੀ, ਲੈ ਲਓ। ਹਾਂਜੀ, ਪਸੰਦ ਆ।
ਸਾਈ ਤਾਂ ਪਾਇਓ ਜੇ ਪਸੰਦ ਵਾ, ਸਾਰੇ ਪਰਿਵਾਰ ਨੂੰ ਵਿਖਾ ਕੇ ਫੇਰ ਲਿਆਓ, ਠੀਕ ਵਾ ਨਾ?
ਸਹੀ ਗੱਲ ਹੈ।
ਜੇ ਨਹੀਂ ਆ ਤੇ ਦੂਸਰੀ ਵੀਡੀਓ ਤੀਸਰੋ ਫੇਰ ਆਈ ਖੜੀ ਆਪਣੀ ਵੀਡੀਓ।
ਹਾਂਜੀ,
ਇਸ ਰੁਪਈਏ ਲਾਉਣੇ ਆ ਸੋਚ ਕੇ ਸਮਝ ਕੇ।
ਹੋਰ ਰੁਪਈਏ ਲਾਉਣੇ ਆ।
ਮਾਲ ਜਿਹੜਾ ਵਾ ਸਾਰਾ ਹੀ ਚੰਗਾ ਹੁੰਦਾ, ਭਾਅ ਚੰਗਾ ਹੋਣਾ ਚਾਹੀਦਾ ਵਾ, ਤੇ ਜਿੰਨਾ ਕੁ ਭਾਅ ਵਾ ਉਸ ਹਿਸਾਬ ਨਾਲ ਆਪਾਂ ਤਾਂ ਠੀਕ ਲਿਆ ਵਾ, ਤੇ ਬਾਕੀ ਆਪਣੇ ਜਿੰਨੇ ਵੀ ਸੱਜਣ ਵੇਖਣ ਵਾਲੇ ਨੂੰ ਆਪਾਂ ਵੇਖ ਲੈਣਾ ਹੈਗਾ ਵਾ, ਠੀਕ ਵਾ ਨਾ?
ਹਾਂਜੀ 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 ਹਾਂਜੀ
ਤੇ ਬਾਕੀ ਬੇਨਤੀਆਂ ਵਾ ਵੀ ਸੰਦੀਪ ਵੀਰ ਆਇਆ ਨਹੀਂਗਾ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਿਆਦਾ ਕਰਿਓ, ਉਹਨੂੰ ਪਤਾ ਲੱਗੇ, ਠੀਕ ਆ ਨਾ, ਵੀ ਹਰ ਉਹਦੀ ਘਾਟ ਮਹਿਸੂਸ ਹੋਈ।
ਹਾਂਜੀ, ਸਹੀ ਗੱਲ ਹੈ।
ਵੱਧ ਤੋਂ ਵੱਧ ਸ਼ੇਅਰ ਜ਼ਿਆਦਾ ਕਰਿਓ, ਸੋਹਣੇ ਕਮੈਂਟ ਕਰਿਓ, ਤੇ ਦੂਜੀ ਵਾਰ ਨੂੰ ਫੇਰ ਇਕੱਠੇ ਬਣਾਈਏ, ਹਨਾ?
ਹਾਂਜੀ ਹਾਂਜੀ
ਕਈ ਮੁਸ਼ਕਲਾਂ ਆ ਜਾਂਦੀਆਂ, ਨਹੀਂ ਆਇਆ ਗਿਆ, ਕੰਮ ਪੈ ਜਾਂਦੇ ਘਰਾਂ ਦੇ ਵਿੱਚ ਨਿੱਕੇ ਨਿੱਕੇ, ਠੀਕ ਵਾ ਨਾ?
ਹਾਂਜੀ ਹਾਂਜੀ, ਸਹੀ ਗੱਲ ਹੈ।
ਤੇ ਮਿਸ ਤੇ ਕਰੀਦਾ ਹੀ ਆ, ਕੋਈ ਆਪਣੇ ਆ ਨਾ, ਆਪਣਿਆਂ ਨੂੰ ਕਰਦਾ ਬੰਦਾ।
ਹਾਂਜੀ, ਸਹੀ ਗੱਲ ਹੈ।
ਤੇ ਇਸ ਕਰਕੇ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।